ਵਿਸਾਖੀ ਦੇ ਦਿਹਾੜੇ ਨੂੰ ਮੱਦੇਨਜ਼ਰ ਰੱਖਦੇ ਹੋਏ ਬਠਿੰਡਾ ਸਾਬੋ ਤਲਵੰਡੀ ਵਿਖੇ ਪ੍ਰਸ਼ਾਸਨ ਦੇ ਵੱਲੋਂ ਇੱਕ ਦਿਨ ਪਹਿਲਾਂ ਪੂਰੇ ਇਲਾਕੇ ਦਾ ਜਾਇਜ਼ਾ ਲਿਆ ਗਿਆ ਅਤੇ ਸੁਰੱਖਿਆ ਲਈ ਕੜੇ ਇੰਤਜ਼ਾਮ ਕੀਤੇ ਜਾ ਰਹੇ ਹਨ। ਸ਼੍ਰੀ ਦਮਦਮਾ ਸਾਹਿਬ ਵਿਖੇ ਪ੍ਰਵੇਸ਼ ਹੋਣ ਤੋਂ ਪਹਿਲਾਂ ਵੱਖ-ਵੱਖ ਥਾਵਾਂ ਤੇ ਚੈੱਕ ਪੋਸਟਾਂ ਵੀ ਬਣਾਈਆਂ ਗਈਆਂ ਨੇ, ਜਿੱਥੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾਵੇਗੀ।
ਸੰਗਤਾਂ ਦੀ ਸਹੂਲਤ ਲਈ, ਟ੍ਰੈਫਿਕ ਨੂੰ ਨਿਰਵਿਘਨ ਚਲਾਉਣ ਲਈ ਤੇ ਆਉਣ ਵਾਲੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਇਹਦੇ ਲਈ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ, ਸਾਡੇ ਏ ਡੀ ਜੀ ਪੀ ਸਾਹਿਬ ਵੱਲੋਂ, ਸਾਡੇ special D G P law and order ਵੱਲੋਂ ਸਾਨੂੰ ਕਾਫੀ ਫੋਰਸ ਦਿੱਤੀ ਗਈ ਹੈ। ਉਹ ਅਸੀਂ ਵੱਖ-ਵੱਖ ਥਾਵਾਂ 'ਤੇ ਲਾਈ ਹੈ। ਉਸ ਫੋਰਸ ਨੂੰ ਲਾਉਣ ਦਾ ਮਕਸਦ ਵੀ ਇਹੀ ਹੈ ਕਿ ਕਿਸੇ ਨੂੰ ਕੋਈ ਕੋਈ ਜਿੱਦਾਂ ਸਹਾਇਤਾ ਬੂਥ ਲਗਾਏ ਗਏ ਹੈ, ਕਿਸੇ ਨੂੰ ਕਿਸੇ ਬਜ਼ੁਰਗ ਦੀ ਕੋਈ ਹੈਲਪ ਕਰਨੀ ਹੈ, ਕੋਈ ਗੁੰਮਸ਼ੁਦਗੀ ਹੋ ਜਾਂਦੀ ਹੈ, ਕੋਈ ਟ੍ਰੈਫਿਕ ਦੇ ਵਿੱਚ ਗਲਤ ਆ ਜਾਂਦਾ ਹੈ, ਉਹਨੂੰ ਸਹੀ ਦਿਸ਼ਾ ਵਿੱਚ ਗਾਈਡ ਕਰਨਾ, ਪਾਰਕਿੰਗ ਦੇ ਵਿੱਚ ਉਹਨੂੰ ਪਹੁੰਚਾਉਣਾ, ਪਾਰਕਿੰਗ ਤੋਂ ਜੇ ਕਿਸੇ ਨੂੰ ਈ ਰਿਕਸ਼ਾ 'ਤੇ ਅੰਦਰ ਆਉਣਾ ਹੈ ਤਾਂ ਉਹਦੀ ਉਹਨੂੰ ਫੈਸਿਲਿਟੇਟ ਕਰਨਾ, ਇਹੀ ਸਾਡਾ ਮਕਸਦ ਹੈ। ਸੰਗਤਾਂ ਦੀ ਸਹੂਲਤ ਲਈ, ਟ੍ਰੈਫਿਕ ਨੂੰ ਨਿਰਵਿਘਨ ਚਲਾਉਣ ਲਈ ਤੇ ਆਉਣ ਵਾਲੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਇਹਦੇ ਲਈ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ, ਸਾਡੇ ਏ ਡੀ ਜੀ ਪੀ ਸਾਹਿਬ ਵੱਲੋਂ, ਸਾਡੇ special D G P law and order ਵੱਲੋਂ ਸਾਨੂੰ ਕਾਫੀ ਫੋਰਸ ਦਿੱਤੀ ਗਈ ਹੈ। ਉਹ ਅਸੀਂ ਵੱਖ-ਵੱਖ ਥਾਵਾਂ 'ਤੇ ਲਾਈ ਹੈ। ਉਸ ਫੋਰਸ ਨੂੰ ਲਾਉਣ ਦਾ ਮਕਸਦ ਵੀ ਇਹੀ ਹੈ ਕਿ ਕਿਸੇ ਨੂੰ ਕੋਈ ਕੋਈ ਜਿੱਦਾਂ ਸਹਾਇਤਾ ਬੂਥ ਲਗਾਏ ਗਏ ਹੈ, ਕਿਸੇ ਨੂੰ ਕਿਸੇ ਬਜ਼ੁਰਗ ਦੀ ਕੋਈ ਹੈਲਪ ਕਰਨੀ ਹੈ, ਕੋਈ ਗੁੰਮਸ਼ੁਦਗੀ ਹੋ ਜਾਂਦੀ ਹੈ, ਕੋਈ ਟ੍ਰੈਫਿਕ ਦੇ ਵਿੱਚ ਗਲਤ ਆ ਜਾਂਦਾ ਹੈ, ਉਹਨੂੰ ਸਹੀ ਦਿਸ਼ਾ ਵਿੱਚ ਗਾਈਡ ਕਰਨਾ, ਪਾਰਕਿੰਗ ਦੇ ਵਿੱਚ ਉਹਨੂੰ ਪਹੁੰਚਾਉਣਾ, ਪਾਰਕਿੰਗ ਤੋਂ ਜੇ ਕਿਸੇ ਨੂੰ ਈ ਰਿਕਸ਼ਾ 'ਤੇ ਅੰਦਰ ਆਉਣਾ ਹੈ ਤਾਂ ਉਹਦੀ ਉਹਨੂੰ ਫੈਸਿਲਿਟੇਟ ਕਰਨਾ, ਇਹੀ ਸਾਡਾ ਮਕਸਦ ਹੈ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸੰਗਤਾਂ ਲਈ ਪੂਰੇ ਇੰਤਜ਼ਾਮ ਕੀਤੇ ਜਾ ਰਹੇ ਹਨ। ਇਸ ਦੇ ਨਾਲ ਹੀ ਸੰਗਤਾਂ ਨੂੰ ਜੇਕਰ ਕਿਸੇ ਪ੍ਰਕਾਰ ਦੀ ਵੀ ਮਦਦ ਦੀ ਲੋੜ ਹੈ ਤਾਂ ਉਸ ਦੇ ਲਈ ਟੀਮਾਂ ਤਿਆਰ ਕੀਤੀਆਂ ਜਾ ਰਹੀਆਂ ਨੇ। ਅਕਸਰ ਦੇਖਿਆ ਗਿਆ ਹੈ ਕਿ ਕਦੇ-ਕਦੇ ਵਾਹਨਾਂ ਦੇ ਵਿੱਚ ਪੈਂਚਰ ਵੀ ਹੋ ਜਾਂਦੇ ਨੇ, ਉਸ ਦੇ ਵਾਸਤੇ ਵੀ ਪੱਕੇ ਬੰਦੋਬਸਤ ਕੀਤੇ ਗਏ ਨੇ। ਇਸ ਤੋਂ ਇਲਾਵਾ ਵੀ ਪ੍ਰਸ਼ਾਸਨ ਵੱਲੋਂ ਚੌਕਸੀ ਵਧਾਈ ਗਈ ਹੈ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਮਾਹੌਲ ਖਰਾਬ ਨਾ ਕਰ ਸਕੇ। ਪੂਰੇ ਜ਼ਿਲ੍ਹੇ ਦੇ ਵਿੱਚ ਅਮਨ ਸ਼ਾਂਤੀ ਲਈ ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਵੱਲੋਂ ਖੁਦ ਆਪ ਜ਼ਮੀਨੀ ਪੱਧਰ ਤੇ ਉਤਰ ਕੇ ਜਾਇਜ਼ਾ ਲਿਆ ਜਾ ਰਿਹਾ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।